ਪਾਰਟੀ ਦੀ ਹੋਈ ਵੱਡੀ ਲੀਡ ਨਾਲ ਜਿੱਤ, ਪੂਰੇ ਪੰਜਾਬ ਦੇ ਹਲਕਿਆਂ ਦੇ ਵਿੱਚ ਵੰਡੇ ਜਾ ਰਹੇ ਨੇ ਲੱਡੂ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਅੱਜ ਲੁਧਿਆਣਾ ਜਿਮਨੀ ਚੋਣਾਂ ਦਾ ਰਿਜ਼ਲਟ ਆਇਆ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਗਈ ਅਤੇ ਆਪਣੇ ਵਿਰੋਧੀਆਂ ਨੂੰ ਪਛਾੜਿਆ ਗਿਆ। ਤਾਂ ਪੂਰੇ ਪੰਜਾਬ ਦੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਦੀ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇਕੱਠੇ ਹੋ ਕੇ ਖੁਸ਼ੀ ਜ਼ਾਹਰ ਕੀਤੀ ਗਈ ਅਤੇ ਲੱਡੂ ਵੰਡੇ ਗਏ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਵੱਖ-ਵੱਖ ਆਗੂ ਇਸ ਜਿੱਤ ਨੂੰ ਲੈ ਕੇ।
ਜੋ ਭਗਵੰਤ ਮਾਨ ਜੀ ਦਾ ਲੋਕਾਂ ਲੋਕਾਂ ਨੇ ਜੋ ਭਗਵੰਤ ਮਾਨ ਜੀ ਤੇ ਵਿਸ਼ਵਾਸ ਕੀਤਾ, ਉਹ ਤੇ ਦ੍ਰਿੜ ਨੇ ਲੋਕ, ਉਹਦੇ ਪ੍ਰਤੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਸਰਕਾਰ ਲੋਕਾਂ ਪ੍ਰਤੀ, ਤਾਂ ਲੋਕਾਂ ਨੇ ਇੱਕ ਫਤਵਾ ਦਿੱਤਾ, ਤਾਂ ਜੋ ਜਿਹੜੇ ਵਿਰੋਧੀਆਂ ਦੇ ਮੂੰਹ ਅੱਜ ਬੰਦ ਕਰ ਦਿੱਤੇ ਆ, ਜੋ ਕਹਿੰਦੇ ਸੀ ਆਮ ਆਦਮੀ ਪਾਰਟੀ ਖਤਮ ਹੋ ਗਈ ਹੈ, ਪੰਜਾਬ ਦੇ ਵਿੱਚ ਕੰਮ ਨਹੀਂ ਹੋ ਰਹੇ। ਜਿਹੜਾ ਲੋਕਾਂ ਦੇ ਖੇਤਾਂ ਤੱਕ ਚੌਵੀ ਘੰਟੇ, ਜਿਹੜੀ ਖੇਤਾਂ ਦੇ ਵਿੱਚ ਮੈਂ ਕਿਸਾਨਾਂ ਨਾਲ ਗੱਲ ਕੀਤੀ ਆ, ਚੌਵੀ ਚੌਵੀ ਘੰਟੇ ਲਾਈਟ ਦਾ ਕੱਟ ਨਹੀਂ ਲੱਗ ਰਿਹਾ ਮੋਟਰਾਂ ਵਾਲੀ ਲਾਈਟ ਤੇ, ਉਹ ਚੀਜ਼ ਤੋਂ ਖੁਸ਼ ਨੇ ਲੋਕ। ਸ਼ਹਿਰਾਂ ਦੇ ਵਿੱਚ ਬਿਜਲੀ ਦਾ ਹਾਲ ਬੁਰਾ ਹੁੰਦਾ ਸੀ, ਗਰਮੀਆਂ ਦੇ ਵਿੱਚ ਲੋਕਾਂ ਤੋਂ ਘਰਾਂ 'ਚ ਨਹੀਂ ਵੜਿਆ ਜਾਂਦਾ ਸੀ। ਅੱਜ ਲਾਈਟ ਚੱਲਦੀ, ਏਸੀ ਦੇ ਵਿੱਚ ਆਰਾਮ ਫਰਮਾਉਂਦੇ ਲੋਕ, ਉਹਦਾ ਸਬੂਤ ਦਿੱਤਾ ਲੋਕਾਂ ਨੇ। ਜਿੰਨੇ ਕੰਮਾਂ ਦੇ ਮੋਹਰ ਲਾਈ ਆ ਸੀਐਮ ਸਾਹਿਬ ਨੇ, ਜੋ ਅਸੀਂ ਮੀਡੀਆ ਦੇ ਵਿੱਚ ਕੰਮ ਕਹੀ ਜਾਂਦੇ ਆ, ਕਰੀ ਜਾਂਦੇ ਆ, ਲੋਕਾਂ ਨੇ ਉਹ ਇੱਕ ਇਕੱਲੇ ਇਕੱਲੇ ਕੰਮ ਦੇ ਉੱਤੇ ਮੋਹਰ ਲਾਈ ਆ। ਮੈਂ ਅੱਗੇ ਤੋਂ ਵੀ ਕੋਸ਼ਿਸ਼ ਸਾਡੀ ਇਹੀ ਹੈ ਕਿ ਲੋਕਾਂ ਦੇ ਪ੍ਰਤੀ, ਲੋਕਾਂ ਦੀਆਂ ਜਿਹੜੀਆਂ ਬੇਸਿਕ ਨੀਡ ਨੇ, ਲੋਕਾਂ ਦੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜ਼ਰੂਰਤਾਂ ਨੇ, ਆਮ ਆਦਮੀ ਪਾਰਟੀ ਨੇ ਸਾਰੀਆਂ ਪੂਰੀਆਂ ਕੀਤੀਆਂ। ਤੁਸੀਂ ਇਹ ਦੇਖੋ, ਸ਼ਹਿਰ ਦੇ ਲੋਕਾਂ ਨੇ, ਸ਼ਹਿਰੀ ਵੋਟ ਨੇ ਸਾਨੂੰ ਫਤਵਾ ਦਿੱਤਾ, ਜਿੱਥੇ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਦਾ ਗੜ੍ਹ ਨਹੀਂਗਾ, ਅਸੀਂ ਦੂਜਿਆਂ ਦੇ ਗੜ੍ਹ ਦੇ ਵਿੱਚ ਜਾ ਕੇ ਇਲੈਕਸ਼ਨ ਜਿੱਤੇ ਆ। ਸੋ ਇਸ ਚੀਜ਼ ਦੀ ਸਾਰਿਆਂ ਨੂੰ ਵਧਾਈ ਦਿੰਦਾ, ਹਰ ਇੱਕ ਵਰਕਰ ਨੂੰ ਵਧਾਈ ਦਿੰਦਾ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਅਤੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਲੋਕਾਂ ਦੀ ਸੇਵਾ ਲਈ, ਇਹਦੇ ਲਈ ਲੋਕਾਂ 'ਚ ਥੋੜ੍ਹਾ ਜਿਹਾ ਉਤਸ਼ਾਹ ਮਿਲਦਾ ਵਰਕਰ ਨੂੰ ਵੀ, ਤੇ ਇਮਾਨਦਾਰੀ ਨਾਲ ਤੇ ਵਧੀਆ ਤਰੀਕੇ ਨਾਲ ਕੰਮ ਕਰਨ ਦਾ ਬਲ ਬਖਸ਼ੇ। ਮਤਲਬ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰਦਾ ਕਿ ਸਾਡੇ ਵਰਕਰਾਂ ਨੂੰ, ਸਾਡੇ ਲੀਡਰਾਂ ਨੂੰ ਕਿ ਲੋਕਾਂ ਦੀ ਸੇਵਾ ਕਰਨ ਦੇ ਮੌਕਾ ਹੋਰ ਦੇਣਗੇ ਸਤਾਈ ਦੇ ਵਿੱਚ।
ਹਾਂਜੀ ਬਾਬਾ ਜੀ, ਅੱਜ ਇਕੱਠੇ ਹੋਏ ਹਾਂ ਅੱਜ
ਵੋਟਾਂ ਨਹੀਂ ਬਸ ਆਪਣੀ ਤਾਂ
ਆਮ ਆਦਮੀ ਪਾਰਟੀ ਨੇ ਲੁਧਿਆਣਾ ਦੇ ਵਿੱਚ ਜਿੱਤ ਕੀਤੀ ਹੈ।
ਵੇਖੋ ਜੀ, ਇਹ ਜਿੱਤ ਆ ਜਿਹੜੀ ਆ, ਇਹ ਇਤਿਹਾਸਕ ਜਿੱਤ ਆ। ਇਹ ਦੱਸਦੀ ਆ ਵੀ ਪਾਰਟੀ ਲੋਕਾਂ ਦੇ ਦਿਲਾਂ 'ਚ ਵਸਦੀ ਆ। ਲੋਕ ਜਿਵੇਂ ਮਰਜ਼ੀ ਇਹ ਵਿਰੋਧੀ ਆ ਆਪਦੀ ਸੋਸ਼ਲ ਮੀਡੀਆ ਦਾ ਆਪਦਾ ਬਣਾਇਆ ਇਹਨਾਂ ਪ੍ਰਚਾਰ ਕਰੀ ਜਾ ਰਹੇ ਆ, ਪਰ ਲੋਕਾਂ ਦੇ ਦਿਲਾਂ 'ਚ ਵਸਦੀ, ਲੋਕਾਂ ਲਈ ਕੰਮ ਕਰਦੀ ਹੈ। ਲੋਕਾਂ ਨੇ ਇਸ ਗੱਲ ਦਾ ਫਤਵਾ ਦਿੱਤਾ, ਇਸ ਦਾ ਸਬੂਤ ਦਿੱਤਾ ਇਸ।
ਤੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਵੇਖੋ ਜੀ, ਦੋ ਹਜ਼ਾਰ ਸਤਾਈ ਵੀ ਸੇਮ ਐਜ਼ is ਦੀ ਹੋਣਾ ਹੈ। ਲੋਕਾਂ ਨੂੰ ਆਪਦੇ ਬੰਦੇ ਚਾਹੀਦੇ ਆ ਜੋ ਲੋਕਾਂ ਦੀ ਗੱਲਬਾਤ ਸੁਣਨ ਵਾਲੇ, ਲੋਕਾਂ ਦੇ ਮੁੱਦੇ ਚੱਕਣ ਵਾਲੇ। ਤਾਂ ਸਰਕਾਰ ਦੇ ਨੁਮਾਇੰਦੇ ਸਾਰੇ ਆ ਜਿਹੜੇ ਆ, ਸਰਕਾਰ ਆ ਸ੍ਰੀ ਭਗਵੰਤ ਮਾਨ ਜੀ ਨੇ ਰੂਟ ਤੋਂ ਜਿਹੜੀਆਂ ਜੋ ਬੜੀਆਂ ਮੁਸ਼ਕਲਾਂ ਲੋਕਾਂ ਦੀਆਂ ਪੜ੍ਹੀਆਂ, ਉਹ ਪੜ੍ਹ ਕੇ ਤੇ ਉਹਨਾਂ ਦਾ ਨਿਜਟਨ ਕੀਤਾ। ਇਸ ਕਰਕੇ ਲੋਕ ਇਹ ਲੋਕ ਹਿੱਤ ਪਾਰਟੀ ਆ ਤੇ ਲੋਕਾਂ ਦਾ ਵਿਕਾਸ ਕਰਨ ਵਾਸਤੇ ਅੱਗੇ ਆ।
ਕੂੜ ਪ੍ਰਚਾਰ ਕਰਨ ਵਾਲੇ ਦੇ ਮੂੰਹ ਤੇ ਚਪੇੜ। ਜੋ ਆਮ ਆਦਮੀ ਪ੍ਰਤੀ ਪਾਰਟੀ ਪ੍ਰਤੀ ਜਾਂ ਸਾਡੇ ਲੀਡਰਾਂ ਪ੍ਰਤੀ ਕੂੜ ਪ੍ਰਚਾਰ ਕਰਦੇ ਨੇ, ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਆ, ਤਾਂ ਜੋ ਆਮ ਆਦਮੀ ਪਾਰਟੀ ਨੂੰ ਲੋਕਾਂ ਨੂੰ ਦੱਸ ਦਿੱਤਾ ਕਿ ਆਮ ਲੋਕਾਂ ਦੀ ਸਰਕਾਰ ਆ ਤੇ ਲੋਕਾਂ ਲਈ ਕੰਮ ਕਰਦੀ।
ਹਾਂਜੀ ਨੀਤੂ ਜੀ, ਅਹ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਹੋਈ ਹੈ, ਤਾਂ ਤੁਹਾਡੇ ਵੱਲੋਂ ਵੀ ਪਿਛਲੇ ਦਿਨ ਉੱਥੇ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ ਸੀਗਾ, ਤਾਂ ਕਿਸ ਤਰ੍ਹਾਂ ਦਾ ਲੱਗਦਾ?
ਹੂੰ ਹੂੰ ਦੇਖੋ ਜੀ, ਉੱਥੇ ਜਾ ਕੇ ਲੋਕਾਂ ਦੇ ਵਿੱਚ ਜਦੋਂ ਅਸੀਂ ਵਿਚਰੇ ਹਾਂ ਤਾਂ ਲੋਕ ਬਹੁਤ ਖੁਸ਼ ਨੇ। ਆਮ ਆਦਮੀ ਪਾਰਟੀ ਦੀ ਜਿਹੜੀ ਵੀ ਸੁਵਿਧਾਵਾਂ ਜਾਂ ਉਹਦੀਆਂ ਨੀਤੀਆਂ, ਉਹਨਾਂ ਦੀ ਨੀਤੀਆਂ ਤੋਂ ਖੁਸ਼ ਹੋ ਕੇ ਹੀ ਲੋਕਾਂ ਨੇ ਸਾਨੂੰ ਫਿਰ ਤੋਂ ਵੋਟਾਂ ਪਾਈਆਂ। ਇਸ ਚੀਜ਼ ਤੋਂ ਸਾਬਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਆਉਣ ਵਾਲੇ ਟਾਈਮ ਤੇ ਬਹੁਤ ਵਧੀਆ ਤਰੀਕੇ ਨਾਲ ਆਊਗੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ। ਬਸ ਇੱਕੋ ਮੇਨ ਚੀਜ਼ ਮੈਂ ਕਹੂੰਗੀ ਕਿ ਹੁਣ ਪੰਜਾਬ ਵਿੱਚ ਵੀ ਆਪ, ਗੁਜਰਾਤ ਵਿੱਚ ਵੀ ਆਪ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਿਰਫ ਤੇ ਸਿਰਫ ਆਪ, ਆਮ ਆਦਮੀ ਪਾਰਟੀ ਜ਼ਿੰਦਾਬਾਦ।
ਦੋ ਹਜ਼ਾਰ ਸਤਾਈ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਸਤਾਈ ਹਜੇ ਦੂਰ ਪਈ ਹੈ ਜੇ ਆਪਾਂ ਗੱਲ ਕਰ ਲਈਏ, ਹਨਾ?
ਹੂੰ
ਤਾਂ ਹੁਣ ਤੋਂ ਹੀ ਤਿਆਰੀਆਂ ਸ਼ੁਰੂ ਕੀਤੀਆਂ ਜਾਣਗੀਆਂ ਜਾਂ ਅਹ, ਵੀ ਇਸ ਇਲੈਕਸ਼ਨ ਤੋਂ ਬਾਅਦ ਲੱਗਦਾ ਹੈ ਵੀ ਦੋ ਹਜ਼ਾਰ ਸਤਾਈ ਜਿਹੜਾ ਜਿੱਤਣੀ ਹੈ ਆਸਾਨ ਹੋ ਗਈ ਹੈ?
ਬਿਲਕੁਲ ਜੀ, ਦੇਖੋ, ਦੋ ਹਜ਼ਾਰ ਸਤਾਈ ਜਿਤਨੀ ਆਸਾਨੀ ਲੋਕਾਂ ਨੂੰ ਪਤਾ ਹੈ ਕਿ ਅਸੀਂ ਕਿਹਨਾਂ ਨੂੰ ਵੋਟ ਪਾਣੀ ਹੈ, ਕਿਉਂਕਿ ਲੋਕ ਇਹਨਾਂ ਦੀ ਸੁਵਿਧਾਵਾਂ ਤੋਂ ਖੁਸ਼ ਹੈ। ਬਿਜਲੀ ਦੀ ਸੁਵਿਧਾ ਦੇਖ ਲਓ, ਫਿਰ ਪਾਣੀ ਦੀ ਸੁਵਿਧਾ ਦੇਖ ਲਓ, ਸਕੂਲ ਦੇਖ ਲਓ, ਤੁਸੀਂ ਹਸਪਤਾਲ ਦੇਖ ਲਓ, ਹੋਰ ਵੀ ਬਹੁਤ ਸਾਰੀਆਂ ਇਹੋ ਜਿਹੀ ਨੀਤੀਆਂ ਜਿਨ੍ਹਾਂ ਤੋਂ ਲੋਕੀ ਖੁਸ਼ ਹੈ। ਤੇ ਉੱਥੇ ਜਾ ਕੇ ਜਦੋਂ ਅਸੀਂ ਲੋਕਾਂ 'ਚ ਵਿਚਰੇ ਹਾਂ, ਲੋਕਾਂ ਨੇ ਹੀ ਇਹ ਫਤਵਾ ਦਿੱਤਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਵੀ ਐਦਾਂ ਹੀ ਜਿਤਵਾਵਾਂਗੇ ਜਿਵੇਂ ਹੁਣ ਲੁਧਿਆਣਾ ਜਿੱਤਿਆ ਸੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਲੁਧਿਆਣਾ ਜਿੱਤ ਹੋਈ ਹੈ ਉਹਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਜਾ ਰਹੇ ਆ, ਤਾਂ ਕੀ ਕਹਿਣਾ ਤੁਹਾਡਾ?
ਜੀ ਸਰ, ਜਿਹੜੀ ਲੁਧਿਆਣੇ ਪੱਛਮੀ ਜਿੱਤ ਹੋਈ ਹੈ, ਉਹ ਇੱਕ ਆਮ ਲੋਕਾਂ ਦੀ ਜਿੱਤ ਹੋਈ ਹੈ, ਜਿਹੜੀ ਅਰੋੜਾ ਸਾਹਿਬ ਨੂੰ ਹਰ ਇੱਕ ਵਰਗ ਨੇ ਵੋਟ ਪਾਈ ਹੈ ਤੇ ਉਹ ਉਹਨਾਂ ਦੇ ਕੰਮਾਂ ਨੂੰ ਪਾਈ ਹੈ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਪਾਈ ਹੈ। ਤੁਸੀਂ ਵੇਖ ਸਕਦੇ ਹੋ ਅੱਜ ਜਿਹੜਾ ਜਿੰਨਾ ਵੀ ਪੰਜਾਬ ਦੇ ਵਿੱਚ ਕੰਮ ਹੋ ਰਿਹਾ, ਸਾਰੇ ਵਧੀਆ ਇੱਕ ਨੰਬਰ ਦਾ ਕੰਮ ਹੋ ਰਿਹਾ ਪੰਜਾਬ 'ਚ, ਕੋਈ ਇਮਾਨਦਾਰੀ ਨਾਲ ਸਾਰੇ ਕੰਮ ਕਰ ਰਹੇ ਆ। ਅਰੋੜਾ ਸਾਹਿਬ ਨੇ ਪਹਿਲਾਂ ਹੀ ਸ਼ੁਰੂ ਤੋਂ ਹੀ ਉੱਥੇ ਏਰੀਆ 'ਚ ਬਹੁਤ ਕੰਮ ਕੀਤੇ ਸੀ, ਉਹਨਾਂ ਨੂੰ ਵੇਖ ਕੇ ਸਾਰੇ ਹਲਕੇ ਨੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਉਹਨਾਂ ਦਾ ਸਾਰਿਆਂ ਦਾ ਹਲਕੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਕਿਸ ਤਰ੍ਹਾਂ?
ਫੁੱਲ ਆ ਸਰ, ਤੁਸੀਂ ਦੇਖ ਸਕਦੇ ਹੋ ਜਿਵੇਂ ਪੰਜਾਬ ਦੇ ਵਿੱਚ ਅ, ਜਿਮਨੀ ਚੋਣ ਜਿੱਤੀ, ਉੱਦਾਂ ਗੁਜਰਾਤ ਦੇ ਵਿੱਚ ਜਿਮਨੀ ਚੋਣ ਇੱਕ ਜਿੱਤੀ ਹੈ ਤੇ ਇਸ ਦੇ ਵਿੱਚ ਸਾ- ਆਮ ਆਦਮੀ ਪਾਰਟੀ ਦੇ ਵਰਕਰ ਸਾਰਿਆਂ 'ਚ ਬਹੁਤ ਉਤਸ਼ਾਹ ਤੇ ਸਾਰੇ ਬ- ਸਤਾਈ ਚੋਣ ਲਈ ਤਿਆਰ ਆ, ਜਿੱਤਾਂਗੇ ਜੀ।